ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਵੇਖੋ ਕਿੰਨੀਆਂ ਬੱਸਾਂ ਜਿਹੜੀਆਂ ਨੇ ਇਸ ਵੇਲੇ ਲੋਕਾਂ ਦੇ ਟੈਕਸ ਤੋਂ ਜਿਹੜੀਆਂ ਸਰਕਾਰ ਨੇ ਖਰੀਦੀਆਂ ਸਨ, ਜਿਨ੍ਹਾਂ ਦੀ ਗਿਣਤੀ ਸੈਂਕੜਿਆਂ ਵਿੱਚ ਹੋਏਗੀ। ਤੇ ਬਹੁਤ ਜ਼ਿਆਦਾ ਇਹ ਬੱਸਾਂ ਜਿਹੜੀਆਂ ਨੇ ਇੱਥੇ ਕਬਾੜ ਬਣ ਰਹੀਆਂ ਨੇ। ਜੇ ਇੱਕ ਬੱਸ ਦੀ ਕੀਮਤ ਵੀ 20 ਲੱਖ ਰੁਪਈਆ ਹੋਵੇ ਜਾਂ ਪਲੱਸ ਹੋਵੇ, ਤੇ ਤੁਸੀਂ ਅੰਦਾਜ਼ਾ ਲਾਓ ਕਿ ਕਿੰਨੇ ਕਰੋੜ ਰੁਪਈਆ ਜਿਹੜਾ ਵਾ ਇੱਥੇ ਖਤਮ ਹੋਇਆ ਪਿਆ ਆ, ਗਲ ਸੜ ਰਿਹਾ। ਜੇ ਇਹੋ ਬੱਸਾਂ ਪੰਜਾਬ ਦੇ ਵੱਖ-ਵੱਖ ਜਗ੍ਹਾ ਨੂੰ ਚੱਲਦੀਆਂ ਹੋਣ ਤਾਂ ਕਿੰਨਿਆਂ ਲੋਕਾਂ ਨੂੰ ਇੱਥੋਂ ਰੁਜ਼ਗਾਰ ਮਿਲ ਸਕਦਾ, ਕਿੰਨੇ ਘਰਾਂ 'ਚ ਰੋਟੀ ਪੱਕ ਸਕਦੀ ਆ ਸੌਖੀ, ਕਿੰਨਿਆਂ ਲੋਕਾਂ ਨੂੰ ਇੱਥੋਂ ਜਿਹੜਾ ਹੋਰ ਕੰਮ ਧੰਦੇ ਮਿਲ ਸਕਦੇ ਨੇ ਨਾਲ, ਜਿਵੇਂ ਕੰਡਕਟਰ ਹੋ ਗਏ ਜਾਂ ਕਈ ਤਰ੍ਹਾਂ ਦੇ ਡਰਾਈਵਰ ਹੋ ਗਏ ਜਾਂ ਇਹਨਾਂ ਦੀ ਰਿਪੇਅਰ ਕਰਨ ਵਾਲੇ ਹੋ ਗਏ, ਬਹੁਤ ਸਾਰੇ ਲੋਕਾਂ ਨੂੰ ਨਵਾਂ ਕੰਮ ਮਿਲ ਸਕਦਾ। ਇਹ ਬੱਸਾਂ ਪੰਜਾਬ ਦੇ ਵੱਖ-ਵੱਖ ਹੋਰ ਜ਼ਿਲ੍ਹਿਆਂ ਨੂੰ ਚੱਲਣੀਆਂ ਚਾਹੀਦੀਆਂ ਨੇ। ਹੋ ਸਕਦਾ ਇਵੇਂ ਦੀਆਂ ਬੱਸਾਂ ਹੋਰ ਵੀ ਬਹੁਤ ਸਾਰੇ ਇਲਾਕੇ ਵਿੱਚ ਹੋਣ, ਪੰਜਾਬ ਦੇ ਬਹੁਤ ਸਾਰੇ ਇਲਾਕੇ 'ਚ ਇੰਜ ਦੀਆਂ ਬੱਸਾਂ ਹੋਣ। ਇਹ ਬੱਸਾਂ ਉਹਨਾਂ ਲੋਕਾਂ ਦੇ ਘਰਾਂ 'ਚ ਰੋਟੀ ਦਾ ਕਾਰਨ ਬਣ ਸਕਦੀਆਂ ਨੇ। ਮੈਂ ਤੁਹਾਡਾ ਵੀਰ principal Bachittar Singh Tarsikka ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਬੱਸਾਂ ਨੂੰ ਤੇ ਜਿਹੜਾ ਵਾ ਅੱਜ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਨੂੰ ਚਲਾਇਆ ਜਾਵੇ, ਪਿੰਡਾਂ ਨੂੰ ਚਲਾਇਆ ਜਾਵੇ। ਏਸੀ ਬੱਸਾਂ ਨੇ, ਕਿੰਨਿਆਂ ਲੋਕਾਂ ਦੇ ਘਰਾਂ 'ਚ ਰੋਟੀ ਪੱਕ ਸਕਦੀ ਆ। ਇਹ ਬੱਸਾਂ ਕਿੰਨਿਆਂ ਭਾਰੀ ਟੈਕਸ ਦੇ ਕੇ ਲੋਕਾਂ ਦੇ ਪੈਸੇ ਨੂੰ ਇਕੱਠਿਆਂ ਕਰਕੇ ਲਈਆਂ ਗਈਆਂ ਹੋਣਗੀਆਂ। ਸਾਨੂੰ ਇਹ ਗੱਲ ਨੂੰ ਸਮਝਣਾ ਚਾਹੀਦਾ ਆ ਕਿ ਕਿੰਨੇ ਟੈਕਸ ਲਾ ਲਾ ਕੇ ਲੋਕਾਂ ਦਾ ਜੀਣਾ ਦੁੱਭਰ ਕੀਤਾ ਹੋਇਆ ਆ ਸਰਕਾਰਾਂ ਨੇ, ਚਾਹੇ ਉਹ ਕੋਈ ਵੀ ਸਰਕਾਰ ਹੋਣ। ਮੈਂ ਇਹ ਨਹੀਂ ਕਹਿੰਦਾ ਅੱਜ ਦੀ ਮੌਜੂਦਾ ਪੰਜਾਬ ਸਰਕਾਰ ਮਾੜੀ ਆ ਜਾਂ ਕੋਈ ਪੁਰਾਣੀ ਆ, ਪਰ ਜਿਹੜੀ ਵੀ ਸਰਕਾਰ ਆਉਂਦੀ ਆ ਉਹ ਕਿੰਨੇ ਟੈਕਸ ਲੈਂਦੀ ਆ ਲੋਕਾਂ ਦੇ ਕੋਲੋਂ। ਇਹ ਹਾਈਵੇ ਦਾ ਦ੍ਰਿਸ਼ ਆ। ਜਦੋਂ ਤੁਸੀਂ ਵੇਰਕਾ ਬਾਈਪਾਸ ਲੰਘੋਗੇ, ਤੁਹਾਨੂੰ ਵੇਰਕਾ ਬਾਈਪਾਸ ਤੇ ਇਹੋ ਜਿਹੀਆਂ ਬਹੁਤ ਸਾਰੀਆਂ ਬੱਸਾਂ ਵੇਖਣ ਨੂੰ ਮਿਲਣਗੀਆਂ ਜੋ ਕਬਾੜ ਬਣ ਰਹੀਆਂ ਨੇ, ਜੋ ਗਲ ਸੜ ਰਹੀਆਂ ਨੇ, ਜੋ ਆਪਣੇ ਆਪ ਤੇ ਰੋ ਰਹੀਆਂ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka.